ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ, ਇਸ ਟਾਈਮ ਪਹੁੰਚ ਚੁੱਕੇ ਹਾਂ ਆਪਾਂ ਪਿੰਡ ਮਿੱਤਰੋ ਯਾਰੇ ਸ਼ਾਹ ਵਾਲੇ ਦੇ ਵਿੱਚ। ਪਿੰਡ ਯਾਰੇ ਸ਼ਾਹ ਵਾਲਾ ਜ਼ਿਲ੍ਹੇ ਫਿਰੋਜ਼ਪੁਰ ਦਾ ਪਿੰਡ ਆ ਤੇ ਇਹ ਪਿੰਡ ਮਿੱਤਰੋ ਜਿਹੜਾ ਸ਼ੇਰ ਖਾਂ ਦੇ ਬਿਲਕੁਲ ਨੇੜੇ ਰਹਿ ਗਿਆ। ਸ਼ੇਰ ਖਾਂ ਤੋਂ ਸਿੱਧੀ ਸੜਕ ਹੀ ਆਉਂਦੀ ਹੈ ਇਸ ਪਿੰਡ ਦੇ ਵਿੱਚ, ਯਾਰੇ ਸ਼ਾਹ ਵਾਲਾ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਘਰੇਲੂ ਪਰਿਵਾਰ ਆ ਤੇ ਇੱਕ ਬਾਈ ਹੁਣਾਂ ਦੀ ਮੈਂਹ ਵਿਕਾਊ ਆ। ਜਾਨਵਰ ਬਾਈ ਹੁਣਾਂ ਦੇ ਕੋਲੇ ਕਾਫੀ ਗਿਣਤੀ ਦੇ ਵਿੱਚ ਆ। ਥੋੜਾ ਠੰਡ ਤੋਂ ਕਰਕੇ ਬਾਈ ਹੁਣਾਂ ਨੇ ਅੰਦਰ ਅੰਦਰ ਕੀਤੇ ਹੋਏ, ਕਿਉਂਕਿ ਆਪਾਂ ਨੂੰ ਪਤਾ ਠੰਡ ਵੀ ਜਿਹੜੀ ਜ਼ੋਰਾਂ ਤੇ ਪੈ ਰਹੀ ਆ। ਕਰਦੇ ਆ ਗੱਲਬਾਤ ਆਪਾਂ, ਸਾਰੀ ਜਾਣਕਾਰੀ ਬਾਈ ਤੋਂ ਲੈ ਕੇ ਆਓ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵੀਰ ਜੀ, ਸਭ ਠੀਕ ਠਾਕ ਵੀਰ ਜੀ।
ਸਿਹਤਾਂ ਤੇ ਪਰਿਵਾਰ ਬਾਈ? ਪਹਿਲਾਂ ਤਾਂ ਤੁਹਾਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਜੀ।
ਤੁਹਾਨੂੰ ਵੀ ਵੀਰ ਜੀ ਸਾਰਿਆਂ ਨੂੰ।
ਹਾਂਜੀ, ਅੱਛਾ ਬਾਈ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਰਣਜੀਤ ਸਿੰਘ ਜੀ, ਨਿਰਵੈਲ ਸਿੰਘ।
ਸਨ ਆਫ ਬਾਈ ਨਿਰਵੈਰ ਸਿੰਘ। ਰਣਜੀਤ ਬਾਈ, ਆਪਾਂ ਇੱਕ ਮੈਂਹ ਵੇਚਣੀ ਆ ਹਨਾ ਜੀ, ਤੇ ਘਰ ਦੀ ਮੈਂਹ ਆਪਣੇ ਦੀ, ਕਿੰਨਵਾਂ ਸੂਆ ਸੂੰਦੀ ਆ ਜੀ?
ਹਾਂਜੀ, ਘਰ ਦੀ ਮੈਂਹ ਜੀ। ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਹਾਂਜੀ, ਪੰਜ ਤੋਂ ਛੇ ਦਿਨ ਲਾਊਗੀ ਜੀ।
ਪੰਜ ਤੋਂ ਛੇ ਦਿਨ ਲੈ ਜੂਗੀ।
ਹਾਂਜੀ,
ਕਿੰਨਾ ਦੁੱਧ ਦਿੰਦੀ ਰਹੀ ਆ ਬਾਈ?
ਦੁੱਧ ਵੀਰੇ ਬਾਰਾਂ ਲੀਟਰ ਚੋਇਆ ਪਿਛਲੇ ਸੂਏ, ਐਤਕੀ ਤੇਰਾਂ ਲੀਟਰ ਤੋਂ ਉੱਪਰ ਜਾਊਗੀ।
ਠੀਕ ਆ ਬਾਈ, ਚੇ ਚਵਾਈ ਚੂਈ ਦੀ ਓਕੇ ਰਹੀ ਜਾਵਾਂ ਬਾਈ?
ਵਧੀਆ ਵੀਰੇ, ਬਿਲਕੁਲ ਸਹੀ ਹੈ।
ਠੀਕ ਆ। ਅੱਛਾ, ਜਿਵੇਂ ਉੱਨੀ ਇੱਕੀ ਸਾਈਡ ਜੀ ਜੇ ਆਪਾਂ ਗੌਰ ਨਾਲ ਦੇਖੀਏ ਤਾਂ ਲੱਗਦੀ ਉਵੇਂ ਨਹੀਂ ਪਤਾ ਲੱਗਦੀ ਹੈ ਨਾ ਉਹਦੇ ਵਿੱਚ ਕੋਈ।
ਹਾਂਜੀ ਹਾਂਜੀ, ਹਾਂ, ਉਹ ਬਿਲਕੁਲ ਧਾਰਾ ਧੂਰਾ ਸਹੀ ਆ। ਸਿਰਫ ਉਹ ਬੱਚੇ ਜਿਵੇਂ ਮਾਰ ਦਿੰਦੇ ਨਾ ਢੋਡੀਆਂ ਟੜਕੇ ਮਾਰ ਦਿੰਦੇ ਆ।
ਹਾਂ, ਇਹਦਾ ਕਈ ਵਾਰੀ ਜਮਾਂਦਰੀ ਹੂੰ ਪਹਿਲੇ ਸੂਏ ਕਈ ਵਾਰੀ ਭਲ ਭੁਲ ਦੇ ਵਿੱਚ ਆ ਗਿਆ ਨਾ।
ਹਾਂਜੀ, ਭਲ ਦੇ ਵਿੱਚ ਆਇਓ ਜਿਵੇਂ ਫਰਕ ਹੈ ਪੈ।
ਹੂੰ ਅੱਛਾ, ਤੇ ਬਾਕੀ ਚੂਨ ਚਣ ਪੋਲਾ ਲੱਗਾ।
ਵਧੀਆ ਵੀਰੇ ਬਿਲਕੁਲ।
ਠੀਕ ਆ ਬਾਈ।
ਹਾਂ,
ਟੀਕਾ ਟੂਕਾ ਬਾਈ ਫਿਰ ਐਤਕੀ ਕਿਹੜਾ ਭਰਾਇਆ?
ਠੀਕ ਆ ਵੀਰੇ, ਭਰਾਇਆ ਤਾਂ ਵਧੀਆ, ਪਰ ਆਪਾਂ ਐਵੇਂ ਝੂਠ ਮਾਰੀਏ ਵੀ ਦੂਜਾ ਨਾ, ਹਾਂ ਹਨਾ, ਵੀ ਐਵੇਂ ਕਹਿ ਦਈਏ ਆਪਾਂ ਉਹ ਭਰਾਇਆ ਸੀਗਾ ਬਾਅਦ ਦੇ ਵਿੱਚ।
ਹਾਂ ਵੀ ਪਤਾ ਨਹੀਂ ਗਾ ਆਪਾਂ ਨੂੰ। ਠੀਕ, ਹਾਂ ਨਹੀਂ ਸਿਆਣੀ ਗੱਲ। ਅੱਛਾ ਬਾਈ, ਜੇ ਕੋਈ ਘਰੇ ਰੱਖਣ ਵਾਲਾ ਲੈ ਜਾਵੇ, ਲਾਂਭਾ ਤਾਂ ਨਹੀਂ ਹੈਗਾ ਕੋਈ ਮੈਂ ਦੇ ਵੀ ਓਕੇ ਯਾਦ ਕਰੂਗਾ?
ਨਹੀਂ ਨਹੀਂ ਵੀਰੇ, ਵਧੀਆ ਬਿਲਕੁਲ ਮੱਝ। ਹਾਂਜੀ ਹਾਂਜੀ,
ਠੀਕ ਆ। ਮਿਲ ਕਿੰਨਾ ਟਾਈਮ ਗਈ ਸੀ ਬਾਈ ਇਹ?
ਮੇਲ ਵੀਰੇ ਸੱਤ ਤੋਂ ਅੱਠ ਮਹੀਨੇ ਮਿਲ ਜਾਂਦੀ ਹੈ।
ਠੀਕ ਆ ਬਾਈ। ਰੇਟ ਬਾਈ ਫਿਰ ਕੀ ਤੈਅ ਕੀਤਾ ਇਹਦਾ?
ਇੱਕ ਲੱਖ ਪੱਚੀ ਹਜ਼ਾਰ ਦੀ।
ਦੇਣ ਲੈਣ ਵਾਲਾ ਦੱਸ ਦਈਏ,
ਦੇਣ ਲੈਣਾ ਕੋਈ ਨਹੀਂ ਕਰਦਾ ਮਾਨਤਾਨ ਵਿੱਚੋਂ ਕਰਦੇ, ਇੱਕ ਵੀਹ ਦੀ ਦੇ ਦਿਆਂਗੇ।
ਕਿੰਨਾ ਕੁ ਕਰ ਦੇਗਾ? ਦੱਸ ਦੇ ਖੁੱਲ ਗਏ, ਐ ਕਹਦੇ ਵੀ ਇੰਨੇ ਦੀ ਦੇ, ਇੱਕ ਵੀਹ ਦੀ ਦੇ ਦਈਏ।
ਹਾਂ, ਬਸ ਵਿੱਚੋਂ ਛੋਟ ਛੱਪਾ ਹੀ ਇਹ ਦੋ ਵੱਧ ਕਰ।
ਠੀਕ ਆ ਬਾਈ, ਕੱਢ ਦਿਓ ਬਾਹਰੋਂ, ਤੋਰ ਦਿਓ ਬਾਈ ਮਾੜਾ ਜਿਹਾ, ਖੁੱਲ ਦਿਓ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ ਕਰਮਾਂ ਵਾਲੀ, ਸੂਣ ਦੇ ਵਿੱਚ ਅਜੇ ਪੰਜ ਛੇ ਦਿਨ ਇਹਦੇ ਬਾਕੀ ਆ। ਥੱਲੋਂ ਥੱਲੋਂ ਪੂਰੀ ਚੰਗੀ ਆ, ਦੇਖ ਸਕਦੇ ਆ ਤੁਸੀਂ ਮਿੱਤਰੋ। ਹਾਂ ਵੇਖੋ ਕਰਾਂ ਦੀ ਉਵੇਂ ਡਰਦੀ ਸੀਗੀ, ਹੁਣ ਤੁਰਦੀ ਸਗੋਂ ਹੌਲੀ ਆ, ਕੋਈ ਚੱਕਰ ਨੀ। ਹਾਂ ਵੇਖ ਲਓ ਬਈ, ਲਾਇਆ ਵੀ ਪੁੱਤਰਾ, ਲਾ ਦੇ ਕੈਮਰਾ ਕਰਾਂ ਦੀ ਇਹਦੇ ਲੇਵੇ ਤੇ ਦੇਖੋ। ਹੂੰ ਲਿਓ ਜੀ, ਮੋੜ ਲਿਓ। ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਆ, ਐਨ ਕਰਮਾਂ ਵਾਲੀ ਓਕੇ ਦੀ ਰਿਪੋਰਟ ਆ ਜਾਵਾਂ, ਦੇਖ ਸਕਦੇ ਆ ਤੁਸੀਂ। ਤੇ ਹਜੇ ਮੈਂਹ ਨੇ ਬਣ ਵੀ ਹੋਰ ਜਾਣਾ ਕਿਉਂਕਿ ਪੰਜ ਛੇ ਦਿਨ ਬਾਕੀ ਆ। ਉੱਤੋਂ ਅੱਤੋਂ ਮੈਂਹ ਢਿੱਲੀ ਨਹੀਂ ਹੋਈ, ਦੁੱਧ ਖੁੱਲਾ ਡੁੱਲਾ ਦੇ ਜੋ, ਖੁੱਲੀ ਬਾਡੀ ਦੀ, ਖੁੱਲੇ ਅੰਗਾਂ ਦੀ ਮੈਂਹ ਆ। ਸਿੰਗ ਵੀ ਮੈਂਹ ਦਾ ਮੂੰਹ ਮੱਥੇ ਲੱਗਦਾ, ਮੈਂਹ ਵੀ ਮੂੰਹ ਮੱਥੇ ਲੱਗਦੀ ਆ। ਤੇ ਬਾਕੀ ਘਰੇ ਰੱਖਣ ਵਾਲੇ ਭਰਾ ਨੂੰ, ਜਿਵੇਂ ਕਈ ਵਾਰੀ ਨੇੜਿਓਂ ਇੱਧਰਲੇ ਇਲਾਕੇ ਵਾਲੀ ਮੈਂਹ ਭਾਲਦੇ ਹੁੰਦੇ ਆ, ਤੇ ਉਹਨਾਂ ਲਈ ਫਿਰ ਚੰਗੀ ਚੀਜ਼ ਆ ਮਿੱਤਰੋ। ਤੇ ਆਪਾਂ ਨੰਬਰ ਲੈ ਭਾਈ, ਨੰਬਰ ਦੱਸਿਓ ਕਿਹੜਾ
ਨੰਬਰ ਪਚਾਨਵੇਂ ਨੌ ਉਨੱਤੀ ਸਤਾਹਠ ਅੱਠ ਚੁਰਾਨਵੇਂ, ਪਚਾਨਵੇਂ ਨੌ ਉਨੱਤੀ ਸਤਾਹਠ ਅੱਠ ਚੁਰਾਨਵੇਂ।
ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਗੱਲ। ਤੇ ਬਸ ਸ਼ੁਕਰੀਆ, ਜਿਉਂਦੇ ਰਹੋ।